हां जी तेनो काम ਕਰ ਸਾਰੇ ਗਰੀਬਿਆਂ ਦੀ ਹੈਗੀਆਂ ਚੁੱਗੀਆਂ ਤੇ ਰਹਿੰਦੀਆਂ ਹੈਗੀਆਂ ਸਾਰੇ ਬੱਚੇ ਤਾਂ ਗਰੀਬੀ ਹੈਗੀ ਤਾਂ ਕੰਮ ਤਾਂ ਕਰਨਾ ਪੈਗਾ ਉਹਨੂੰ ਗੁਮਸ਼ੇ ਦਾ ਹੋ ਗਿਆ ਮਿਲਦਾ ਹੀ ਨਹੀਂ ਪਿਆ ਕਿੱਥੇ ਵੀ ਅਸ ਲਵ ਲਵ ਕੇ ਥੱਕ ਗਈਆਂ ਉਹਨ ਤਾਂ ਹੁਣ ਕਾਨੂੰਨ ਦਾ ਹੀ ਹੈ ਸਾਰਾ ਹੈ ਇੱਕ ਜਨਤਾ ਦਾ ਸਾਰਾ ਹੈ ਜੋ ਮਿਲ ਜਾਵੇ ਪੜਦੀਆਂ ਸੀ ਦੋ ਕੁੜੀਆਂ ਪੜਦੀਆਂ ਸੀ ਇੱਕ ਨਹੀਂ ਪੜਦੀਆਂ ਸੀ ਦੋ ਪੜਦੀਆਂ ਸੀ ਹਾਂ ਜੀ चलिए गाइस तो ये बात को पूरी कवर हो जाए और सारे बाकी ये है सर पॉलिटी ਕਹਿੰਦੇ ਤੁਹਾਨੂੰ ਲੱਗ ਰਿਹਾ ਸੀ ਆ ਕੋਈ ਅੱਛਾ ਸੋਨਾ ਸੋਨੀਆ ਸੋਨੀਆ ਕਹਾਂ ਰਹਿੰਦੇ ਹੋ ਗੋਲਵਗ ਸੁਕੀ ਨਹਿਰ ਤੇ ਕੀ ਹੋਇਆ ਅਸਾਡੇ ਇੱਥੇ ਤਾਂ ਇਹਨਾਂ ਕੁੜੀਆਂ ਰਹਿੰਦੀਆਂ ਆਪਣੀ ਹੈਗੀਆਂ ਸਾਰੀਆਂ ਸਾਰੀਆਂ ਗੁਆਚ ਗਈਆਂ ਕੰਮ ਤੇ ਆਈਆਂ ਸੀ ਬਾਹਰ ਕੀ ਹੋਇਆ ਨਹੀਂ ਹੋਇਆ ਪਤਾ ਹੀ ਨਹੀਂ ਚੱਲਿਆ ਤਾਂ ਪਤਾ ਹੁੰਦਾ ਤਾਂ ਅਸੀਂ ਕਿਉਂ ਲੱਭਦੇ ਛੋਟੀਆਂ ਲੜਕੀਆਂ ਪਤਾ ਨਹੀਂ ਹੈਗਾ ਗੁੰਮਸ਼ਿਦਾ ਹੋ ਗਈਆਂ ਕਿ ਹਾਂਜੀ ਹਾਂਜੀ ਕਿੰਨੀਆਂ ਹੋਣ ਇੱਕ ਹੈਗੀ 15 ਸਾਲ ਦੀ ਇੱਕ ਹੈਗੀ 12 ਸਾਲ ਦੀ ਇੱਕ ਹੈਗੀ 14 ਸਾਲ ਦੀ ਇਹਨੋਂ ਕੰਮ ਤੇ ਜਾਂਦੇ ਹਾਂ ਹਾਂ ਜੀ ਤੇਨੂੰ ਕੰਮ ਕਰ ਸਾਰੇ ਗਰੀਬੇ ਦੀਆਂ ਹੈਗੀਆਂ ਚੁੱਗੀਆਂ ਤੇ ਰਹਿੰਦੀਆਂ ਹੈਗੀਆਂ ਸਾਰੇ ਬੱਚੇ ਤਾਂ ਗਰੀਬੀ ਹੈਗੀ ਤਾਂ ਕੰਮ ਤਾਂ ਕਰਨਾ ਪੈਗਾ ਉਹਨੂੰ ਗੁਮਸ਼ੇ ਦਾ ਹੋ ਗੋ ਇਹ ਮਿਲਦਾ ਹੀ ਨਹੀਂ ਪਿਆ ਕਿੱਥੇ ਵੀ ਅਸ ਲਵ ਲਵ ਕੇ ਥੱਕ ਗਏ ਆ ਉਹਨ ਤਾਂ ਹੁਣ ਕਾਨੂੰਨ ਦਾ ਹੀ ਹੈ ਸਾਰਾ ਹੈ ਇੱਕ ਜਨਤਾ ਦਾ ਸਾਰਾ ਹੈ ਜੋ ਮਿਲ ਜਾਵੇ ਪੜਦੀਆਂ ਸੀ ਦੋ ਕੁੜੀਆਂ ਪੜਦੀਆਂ ਸੀ ਇੱਕ ਨਹੀਂ ਪੜਦੀਆਂ ਸੀ ਦੋ ਪੜਦੀਆਂ ਸੀ ਹਾਂ ਜੀ ਕਿੰਨੀ ਵਿੱਚ ਪੜਦੀ ਹੈ ਅਜੇ ਇੱਕ ਤਾਂ ਨਿੱਕਲ ਗਈ ਸੀ ਪੜ ਕੇ ਪੰਜਵੀਂ ਪੜ ਕੇ ਇੱਕ ਤੀਸਰੀ ਕਲਾਸ ਤੇ ਪੜਦੀ ਸੀ ਉਹ ਨਾ ਮਿਲ ਗਿਆ ਨਹੀਂ ਕੋਈ ਪਤਾ ਹੀ ਨਹੀਂ ਲੱਗਦਾ ਪਿਆ ਕਿੱਥੇ ਹੈਗੀ ਕਿੱਥੇ ਨਹੀਂ ਹੈਗੀ ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਤੇ ਜੋੜ ਕੇ ਕਹਿੰਦੇ ਹਾਂ ਕਿੱਥੇ ਕੁੜੀ ਵੇਖਿਆ ਜਾਵੇ ਕਿੱਥੇ ਕੋਈ ਕੁੜੀ ਵੇਖੋ ਤੁਸੀਂ ਸਾਫ ਕਪੜੇ ਕੁੜੀਆਂ ਲਈ ਸੇਕ ਪਰ ਆਹ ਸਾਨੂੰ ਮਿਲਾ ਆ ਦਿਓ ਸਾਡੀ ਬੱਚੀਆਂ ਬਰੇ ਦੁਖੀ ਹੈਗੇ ਅਸੀਂ ਲੱਭ ਲੱਭ ਕੇ ਥੱਕ ਗਈਆਂ ਠੰਡ 'ਚ ਵੀ ਅਸੀਂ ਕੋਈ ਰਾਮ ਤੁਣੀ ਨਹੀਂ ਬਣਾਇਆ ਨਹੀਂ ਵੇਖਿਆ ਅਸੀਂ ਰੋਂਦੇ ਹਾਂ ਤੇ ਮਾਤੇ ਕੋਈ ਵੀ ਲੈ ਗਿਆ ਸਾਡੀ ਕੁੜੀਆਂ ਹੱਥ ਜੋੜਦੀਆਂ ਦੇ ਜਾਓ ਦੇ ਜਾਓ ਅਸੀਂ ਬੜੇ ਬਰੇਖਾ ਆਪਾਂਗੇ ਅਸੀਂ ਮੰਗਦੇ ਹੈਗੇ ਖਾਣੇ ਹੈਗੇ ਲੇਕਿਨ ਕਿਸੇ ਦਾ ਬੁਰਾ ਨਹੀਂ ਕੀਤਾ ਹੈਗਾ ਸਾਡਾ ਵੀ ਬੁਰਾ ਨਾ ਕਰੋ ਕਿਸੇ ਵੀ ਕਰਕੇ ਮੇਰੇ ਬੱਚੀਆਂ ਦੇ ਜਾਓ ਹੱਥ ਜੋੜ ਸਰ ਕੀ ਇਹਦਾ ਮੈਟਰ ਹੈ ਇਸ ਤਰ੍ਹਾਂ ਲੜਕੀਆਂ ਇੰੀਆਂ ਜੋ ਮਹਿੰਗੀਆਂ ਇਹ ਸ਼ੋਕਰਦਾਰ ਫੋਲਪੁਰ ਸ਼ਹਿਰ ਦੇਆਂ ਬੱਚੀਆਂ ਰਹਿਣ ਵਾਲੀਆਂ ਤਿੰਨ ਜਿਨ੍ਹਾਂ ਚੋਂ ਇੱਕ ਦੀ ਉਮਰ 15 ਸਾਲ, ਇੱਕ ਦੀ 14 ਸਾਲ, ਇੱਕ ਦੀ 12 ਸਾਲ ਹੈ। ਉਹਨਾਂ ਦੇ ਪੇਰੈਂਟਸ ਨੇ ਦੱਸਿਆ ਵੀ ਹਰ ਰੋਜ਼ ਦੀ ਤਰ੍ਹਾਂ ਇਹ ਲਫਾਫੇ ਕਾਗਜ਼ ਲੋਹੇ ਦਾ ਕਟਿਆ ਬੰਡਿਆ ਸਮਾਨ ਚੁਣ ਜਾਂਦੀਆਂ ਸੀ ਤੇ ਸ਼ਾਮ ਨੂੰ ਆ ਜਾਂਦੀਆਂ ਸੀ। ਪਰ ਲੇਕਿਨ ਇਹ 9 ਤਰੀਕ ਨੂੰ ਗਈਆਂ। ਮਿਤੀ 20 ਨੂੰ। ਉਸ ਤੋਂ ਬਾਅਦ ਨਾਂ ਦੀਆਂ ਮੰਮੀਆਂ ਨੇ ਕਹਿੰਦੇ ਪੇਰੈਂਟਸ ਕਿੱਥੇ ਵੀ ਘਰ ਨਹੀਂ ਆਇਆ। ਭਾਲ ਕੀਤੀ। ਭਾਲ ਕੀਤੀ ਹੈ ਜੀ ਸੀਸੀਟੀਵੀ ਦੇਖਿਆ, ਰੇਲਵੇ ਸਟੇਸ਼ਨ ਦੇਖਿਆ, ਬੱਸ ਡਿਆਂ ਵਾਲੇ ਜਗ੍ਹਾ ਤੇ ਸੀਸੀਟੀਵੀ ਫੁਟੇਜ ਦੇਖੀਆ। ਲੇਕਿਨ ਇਹਨਾਂ ਕਿਤੇ ਨਹੀਂ ਸਾਹਮਣੇ ਆਇਆ। ਅਸੀਂ ਉਹਨਾਂ ਨੇ ਉਹਨਾਂ ਨੇ ਬਿਆਨ ਲਿਖਾਇਆ, ਪਰਚਾ ਦਰਜ ਕਰਤਾ ਜੀ। ਤਫ਼ਤੀਸ਼ ਜਾਰੀ ਹੈ, ਜਿਵੇਂ ਵੀ ਸਾਨੂੰ ਪਤਾ ਲੱਗੂਗਾ ਕਿਸੇ ਵੀ ਗੱਲ ਦਾ ਤੇ ਅਸੀਂ ਤੁਹਾਨੂੰ ਇਨਫੋਰਮ ਕਰਦੇ ਹਾਂ। ਅਗਲੀ ਮੈਕਸ ਕਰੀਜੀ ਅਗਲੀ ਕਾਰਬੀ ਅਮਲ ਵਿੱਚ ਲਿਆ ਦੇ ਦੰਦੀ ਜੋ नाम क्या आपका मुस्कान मेरा नाम सहनाज सहनाज कहाँ रहते हो सुखी सुखीनार सुखी नहर सुखीनार क्या हुआ ये लड़की लड़की नौ बजे साढ़े नौ बजे का बीच में लड़की गया काम पर तो काम से हम लोग आता था वो कभी आता पाँच बजे कभी छः बजे इतना टाइम हम लोग देख करके फिर तक लड़की को तलाश करने निकल गया शनिवार का रात को शनिवार बीस तारीख था उस दिन तो फिर तलाश करते करते आज चार रोज हो गया लड़की को ना कोई आता पता मिलता ना कोई सुलांग मिलता है ना किसी पर हम लोग शक करता हूँ कुछ नहीं करता हूँ फिर भी हम लोग को लड़की चाहिए सीधा हम लोग कोई पकड़ कर भी रखा है तो हम लोग उसको कुछ नहीं करेंगे हमको सिर्फ अपना बच्चा बच्चा चाहिए तीनों को आप तलाश कर रहे हो आप हम लोग तलाश में लगा हूँ चार दिन